ਆਪਾਂ ਸਭ ਜਿਹੜੇ ਆ ਪੰਜਾਬੀ ਜਾਗਰੂਕ ਹੈ। ਜਿਹੜੀ ਲੈਂਡ ਪੁਲਿੰਗ ਦਾ ਇਹਨਾਂ ਨੇ ਝੂਠਾ ਜਿਹੜਾ ਇਹ ਸਿਸਟਮ ਚਲਾਇਆ ਝਾੜੂ ਦੀ ਸਰਕਾਰ ਨੇ, ਬਲਕਿ ਮੈਂ ਕਹੂੰਗੀ ਲੈਂਡ ਪੁਲਿੰਗ ਨਹੀਂ, ਲੈਂਡ ਫੁਲਿੰਗ ਹੋ ਰਹੀ ਹੈ ਲੋਕਾਂ ਦੀ। ਜਿਹੜੇ ਸਾਡੇ ਕਿਸਾਨ ਭਰਾ ਹੈ, ਜਿਹੜਾ ਆਮ ਜਨਤਾ ਹੈ, ਜਿਨ੍ਹਾਂ ਦੀ ਜ਼ਮੀਨਾਂ ਤੇ ਉਹਨਾਂ ਤੋਂ ਬਿਨਾਂ ਪੁੱਛੇ ਕਬਜ਼ੇ ਹੋ ਰਹੇ ਹੈ, ਉਹ ਬਹੁਤ ਹੀ ਗਲਤ ਹੈ। ਮੈਨੂੰ ਲੱਗਦਾ ਜਦ ਕੋਈ ਇਨਸਾਨ ਆਪਣਾ ਘਰ ਬਣਾਉਂਦਾ ਹੈ, ਬਹੁਤ ਹੀ ਸੁਪਨਿਆਂ ਦਾ ਮਹਿਲ ਹੁੰਦਾ ਹੈ। ਆਪਾਂ ਸਭ ਜਾਗਰੂਕ ਹੈ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਿਵੇਂ ਇਹ ਧੱਕੇ ਦੇ ਨਾਲ ਲੋਕਾਂ ਦੇ ਘਰ ਤੋੜ ਰਹੇ ਆ ਜਾਂ ਉਹਨਾਂ ਦੀ ਕੋਈ ਵੀ ਬਿਜ਼ਨਸ ਪ੍ਰਾਪਰਟੀਜ਼ ਹੈ, ਉਹ ਸਾਰੀਆਂ ਤੋੜ ਰਹੇ ਆ। ਤੁਸੀਂ ਜ਼ਿਆਦਾ ਦੂਰ ਨਹੀਂ ਮੈਂ ਜਾਊਂਗੀ, ਮੋਗੇ ਦੇ ਵਿੱਚ ਹੀ ਤੁਸੀਂ ਵੇਖੋ, ਦੁੰਨੇਕੇ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਜਿਹੜੇ ਗੋਡਾਊਨ ਵੀ ਤੋੜੇ ਆ। ਉੱਥੇ ਇੱਕ ਘਰ ਐਸਾ ਸੀਗਾ, ਉਹ ਘਰ ਜਿਹੜਾ ਹਾਫ ਜਿਹੜਾ ਹੈਗਾ ਵਾ ਇਹਨਾਂ ਦੀ ਜਿਹੜਾ ਹੈਗਾ ਕਬਜ਼ਾ ਕਰ ਰਹੇ ਆ। ਉਹਨਾਂ ਨੇ ਪੇੜ ਤੋੜਿਆ ਜਿਹੜਾ ਪਿਛਲੇ 50 ਸਾਲਾਂ ਦਾ ਪੇੜ ਦੇਖੋ ਲੱਗਿਆ ਹੋਇਆ ਸੀਗਾ, ਉਹਨਾਂ ਨੇ ਮਿੰਟ ਲਗਾਇਆ ਤੋੜਨ ਨੂੰ। ਕੀ ਜਿਹੜੀ ਗਵਰਨਮੈਂਟ ਹੈ ਉਹ ਐਨਵਾਇਰਮੈਂਟ ਨੂੰ ਲੈ ਕੇ ਲੋਕਾਂ ਦੇ ਨਾਲ ਜੋ ਧੱਕਾ ਕਰ ਰਹੀ ਹੈ, ਕੀ ਉਹਦਾ ਮੁਆਵਜ਼ਾ ਉਹਨਾਂ ਨੂੰ ਦਊਗੀ? ਉਹਨਾਂ ਦਾ ਜੋ ਵੀ ਉਹ ਤੋੜ ਰਹੇ ਹੈ ਜਾਂ ਕਿਸੇ ਨੇ ਲੋਨ ਤੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੈ, ਕੀ ਉਹਦੇ ਤੋੜਨ ਤੋਂ ਪਹਿਲਾਂ ਉਹਨਾਂ ਨੂੰ ਜਗ੍ਹਾ ਦਿੱਤੀ ਹੈ? ਕੀ ਉਹਨਾਂ ਨੇ ਉਹਨਾਂ ਦਾ ਬਿਜ਼ਨਸ ਜਿਹੜੀ ਜਿੱਥੇ ਉਹ ਸ਼ੁਰੂ ਕਰਾਂਗੇ, ਕੀ ਉਸ ਬਾਰੇ ਕੁਝ ਦੱਸਿਆ? ਉਹਨਾਂ ਨੂੰ ਬਿਨਾਂ ਪੁੱਛੇ ਉਹਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਤੇ ਉਹ ਤੋੜ ਫੋੜ ਕਰ ਰਹੇ ਹੈ, ਮੈਨੂੰ ਲੱਗਦਾ ਬਹੁਤ ਗਲਤ ਹੈ। ਔਰ ਕਾਂਗਰਸ ਜਿਹੜੀ ਇੱਕ ਐਸੀ ਪਾਰਟੀ ਹੈ ਜਿਹੜੀ ਜ਼ਮੀਨੀ ਪੱਧਰ ਤੇ ਹਰ ਇੱਕ ਆਮ ਜਨਤਾ ਦੇ ਨਾਲ ਖੜੀ ਹੈ ਔਰ ਹਮੇਸ਼ਾ ਆਵਾਜ਼ ਉਠਾਉਂਦੀ ਆਈ ਹੈ, ਚਾਹੇ ਉਹ ਤਿੰਨ ਜਿਹੜੇ ਕਾਲੇ ਕਾਨੂੰਨ ਹੈ ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਆਵਾਜ਼ ਉਠਾਈ ਸੀ, ਚਾਹੇ ਜੇ ਉਹ ਸਿਲੰਡਰ ਦੇ ਜਿਹੜੇ ਰੇਟ ਹੈਗੇ ਉਹਨਾਂ ਨੂੰ ਲੈ ਕੇ ਵੀ ਆਵਾਜ਼ ਉਠਾਈ ਸੀ। ਕਾਂਗਰਸ ਹਮੇਸ਼ਾ ਆਵਾਜ਼ ਉਠਾਊਗੀ ਆਮ ਜਨਤਾ ਦੇ ਨਾਲ ਜੇ ਕੋਈ ਸਰਕਾਰ ਧੱਕਾ ਕਰੂਗੀ।
punjab ਸਰਕਾਰ ਦਾ ਕਹਿਣਾ ਹੈ ਕਿ ਪਾਲਿਸੀ ਇਹ ਬਹੁਤ ਵਧੀਆ ਕਿਸਾਨਾਂ ਦੇ ਲਈ, ਸਮਝਣ ਦੀ ਲੋੜ ਹੈ।
ਦੇਖੋ ਤੁਸੀਂ, ਮੈਂ ਕਹੂੰਗੀ ਕਿ ਦੁਨੀਕੇ ਦੇ ਵਿੱਚ ਤੁਸੀਂ ਇੱਕ ਘਰ ਹੈਗਾ, ਉੱਥੇ ਇੱਕ ਬਹੁਤ ਹੀ ਓਲਡ ਲੇਡੀ ਹੈਗੀ, ਉਹਦੀ ਤਿੰਨ ਕੁੜੀਆਂ ਹੈ। ਉਹਨਾਂ ਨੇ ਕੰਮ ਕਰਕੇ ਦੁਬਈ ਦੇ ਵਿੱਚ ਫੈਮਿਲੀ ਨੇ ਆਪਣਾ ਘਰ ਬਣਾਇਆ। ਮੈਂ ਉਹ ਘਰ ਦੇ ਵਿੱਚ ਪਰਸਨਲੀ ਸਾਰਾ ਵੇਖ ਕੇ ਆਈ। ਉਹ ਜਿਹੜੀ ਬਜ਼ੁਰਗ ਜਨਾਨੀ ਉਹ ਰੋ ਰਹੀ ਸੀਗੀ ਕਿ ਮੈਡਮ, ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਸਾਰੀ ਉਮਰ ਹੋ ਗਈ, ਮੈਂ ਹੁਣ 90 ਸਾਲਾਂ ਦੀ ਹਾਂ, ਜਦ ਮੇਰਾ ਘਰ ਤੋੜਾਂਗੇ ਮੈਂ ਜਾਣਾ ਕਿੱਥੇ ਹੈ? ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੇ ਇਸ ਘਰ ਟੁੱਟਣ ਤੋਂ ਬਾਅਦ ਕਿਹੜੀ ਜਗ੍ਹਾ ਤੇ ਜਾਣਾ ਹੈ। ਕੀ ਸਰਕਾਰ ਨੂੰ ਨਹੀਂ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਘਰ ਪ੍ਰੋਵਾਈਡ ਕਰਨ? ਕੀ ਸਰਕਾਰ ਨੂੰ ਨਹੀਂ ਚਾਹੀਦਾ ਜੇ ਉਹਨਾਂ ਦੀ 1 ਕਰੋੜ ਦੀ ਜਗ੍ਹਾ ਹੈ, ਉਹਦੀ ਇੱਕ ਅੱਛੀ ਅਫੋਰਡੇਬਲ ਜਿਹੜੀ ਹੈਗੀ ਉਹਨਾਂ ਨੂੰ ਕੀਮਤ ਲਗਾਣੀ ਚਾਹੀਦੀ ਹੈ ਤਾਂ ਕਿ ਉਹ ਵੀ ਜਿਹੜੇ ਸੈਟੀਸਫਾਈ ਹੋਣ, ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਨੋਟਿਸ ਸਾਰਿਆਂ ਨੂੰ ਦਿੱਤੇ ਜਾ ਰਹੇ ਔਰ ਦੂਸਰੇ ਪਾਸੇ ਜਿਹੜੇ ਬਣਦਾ ਰਕਬੇ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ, ਐਗਰੀਮੈਂਟ ਹੋਇਆ ਤਾਂ ਹੀ ਇਹਨਾਂ ਦੇ ਘਰ ਢਾਏ ਜਾ ਰਹੇ।
ਦੇਖੋ, ਨੋਟਿਸ ਉਹਨਾਂ ਨੇ ਦਿੱਤਾ ਹੈ, ਲੇਕਿਨ ਉਹ ਐਗਰੀ ਨਹੀਂ ਕਰ ਰਹੇ।
ਜੇ ਉਹਨਾਂ ਨੇ ਨੋਟਿਸ ਦਿੱਤਾ ਤੇ ਸਾਹਮਣੇ ਵਾਲੀ ਪਾਰਟੀ ਵੀ ਐਗਰੀ ਹੋਣੀ ਚਾਹੀਦੀ ਹੈ ਕਿ ਜਿਹੜੀ ਸਾਹਮਣੇ ਵਾਲੀ ਪਾਰਟੀ ਹੈ ਉਹ ਮੰਨਦੀ ਹੈ ਕਿ ਜੋ ਉਹਨਾਂ ਦੀ ਪ੍ਰਾਪਰਟੀ ਦੀ ਵੈਲਿਊ ਹੈ ਉਸ ਦੇ ਅਕੋਰਡਿੰਗ ਉਹਨਾਂ ਨੂੰ ਮਿਲ ਰਹੀ ਹੈ ਉਸ ਦੀ ਵੈਲਿਊ। ਇਹ ਬਹੁਤ ਗਲਤ ਹੈ। ਮੈਨੂੰ ਲੱਗਦਾ ਕਿ ਸਰਕਾਰ ਜੋ ਧੱਕਾ ਕਰ ਰਹੀ ਹੈ, ਜਿੰਨਾ ਲੋਕਾਂ ਨੇ ਆਮ ਆਦਮੀ ਤੇ ਵਿਸ਼ਵਾਸ ਕੀਤਾ ਸੀ, ਓਨਾ ਹੀ ਇਹ ਆਮ ਜਨਤਾ ਤੇ ਧੱਕਾ ਕਰ ਰਹੀ ਹੈ। ਇਹ ਲੈਂਡ ਪੁਲਿੰਗ ਦੇ ਨਾਮ ਤੇ ਲੈਂਡ ਫੁਲਿੰਗ ਹੋ ਰਹੀ ਹੈ ਔਰ ਕਾਂਗਰਸ ਦੀ ਜਿਹੜੀ ਪਰਿਵਾਰ ਹੈ ਹਮੇਸ਼ਾ ਇਹਨਾਂ ਲੋਕਾਂ ਦੇ ਨਾਲ ਖੜੀ ਹੈ। ਜਿਵੇਂ ਪਾਰਟੀ ਹਾਈ ਕਮਾਂਡ ਦਾ ਸਾਨੂੰ ਉੱਪਰੋਂ ਆਦੇਸ਼ ਆਊਗਾ, ਅਸੀਂ ਧਰਨੇ ਵੀ ਲਗਾਵਾਂਗੇ। ਧਰਨੇ ਤੋਂ ਅਸੀਂ ਕਦੀ ਪਿੱਛੇ ਨਹੀਂ ਹਟਾਂਗੇ, ਆਵਾਜ਼ ਜ਼ਰੂਰ ਉਠਾਵਾਂਗੇ।
Land Pooling Policy ਨੂੰ ਲੈ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਉਹ ਵੀ ਕਿਤੇ ਨਾ ਕਿਤੇ ਅਸਤੀਫਾ ਦਿੰਦੇ ਨਜ਼ਰ ਆ ਰਹੇ। ਪਿਛਲੇ ਦਿਨੀ ਹਰਮਨ ਸਿੰਘ ਦੇ ਦਾਰੇਵਾਲਾ ਨੇ ਵੀ ਇਸ ਪਾਲਿਸੀ ਨੂੰ ਲੈ ਕੇ ਅਸਤੀਫਾ ਦੇ ਦਿੱਤਾ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਕਿਸਾਨਾਂ ਨੂੰ ਕਿਵੇਂ ਜਵਾਬ ਦੇਵਾਂਗੇ? ਕਿਸਾਨ ਉਹ ਹੈ ਜਿਨ੍ਹਾਂ ਦੇ ਕਾਰਨ ਆਪਣੇ ਘਰੇ ਰੋਟੀ ਪੱਕਦੀ ਹੈ। ਜਦ ਕਿਸਾਨਾਂ ਕੋਲ ਜਗ੍ਹਾ ਹੀ ਨਹੀਂ ਬਚੂਗੀ ਆਪਣੇ ਔਜ਼ਾਰ ਰੱਖਣ ਦੀ, ਜਦ ਉਹਨਾਂ ਕੋਲ ਜਗ੍ਹਾ ਹੀ ਨਹੀਂ ਬਚੂਗੀ ਜਿੱਥੇ ਉਹ ਆਪਣੀ ਫਾਰਮਿੰਗ ਕਰ ਸਕਣ, ਤੇ ਉਹਨਾਂ ਨੂੰ ਜਵਾਬ ਦੇਣਾ ਪਊਗਾ। ਜਦ ਉਹਨਾਂ ਕੋਲ, ਝਾੜੂ ਵਾਲਿਆਂ ਕੋਲ ਜਵਾਬ ਹੀ ਨਹੀਂ ਹੋਊਗਾ, ਬੋਕਰ ਦੀ ਸਰਕਾਰ ਕੋਲ, ਤੇ ਜ਼ਰੂਰ ਜਿਵੇਂ ਇਹ ਰੈਜ਼ਿਗਨੇਸ਼ਨ ਦੇ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰੈਜ਼ਿਗਨੇਸ਼ਨ ਦੇਵਾਂਗੇ ਜੇ ਇਹ ਚੀਜ਼ਾਂ ਨਹੀਂ ਰੋਕੀਆਂ ਗਈਆਂ।
ਲੱਗਦਾ ਕਾਂਗਰਸ ਦੇ ਵਿਰੋਧ ਕਰਨ ਨਾਲ ਜਿਹੜਾ ਇਹ ਪਾਲਿਸੀ ਜਿਹੜੀ ਹੈ ਰੁਕੇਗੀ, ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜੀ ਰਾਹਤ ਮਿਲੇਗੀ?
ਕੋਸ਼ਿਸ਼ ਜਾਰੀ ਹੈ, ਆਵਾਜ਼ ਉਠਾਵਾਂਗੇ ਤੇ ਜ਼ਰੂਰ ਕੁਛ ਨਾ ਕੁਛ ਹੋਊਗਾ। ਕਿਸਾਨਾਂ ਭਰਾਵਾਂ ਦੇ ਨਾਲ ਹਮੇਸ਼ਾ ਅਸੀਂ ਖੜੇ ਹਾਂ। ਕਿਸਾਨ ਭਰਾ ਸਾਨੂੰ ਜਦ ਵੀ ਕਵਾਂਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਗਾ ਕੇ ਖੜਾਂਗੇ, ਚਾਹੇ ਧੁੱਪ ਹੋਵੇ ਚਾਹੇ ਮੀਂਹ ਹੋਵੇ। ਜਿਹੜੀ ਕਾਂਗਰਸ ਦੀ ਟੀਮ ਹੈਗੀ ਹੈ, ਪਰਿਵਾਰ ਹੈ, ਆਪਣੇ ਕਿਸਾਨ ਭਰਾਵਾਂ ਨਾਲ ਹਮੇਸ਼ਾ ਖੜੂਗੀ।
ਸਰਕਾਰਾਂ ਵੱਲੋਂ ਲਗਾਤਾਰ ਇਦਾਂ ਦੀਆਂ ਪਾਲਿਸੀਆਂ ਲਿਆਂਦੀਆਂ ਜਾਂਦੀਆਂ ਨੇ, ਕੀ ਲੱਗਦਾ ਨਹੀਂ ਹੈ ਕਿ ਸਾਰੀਆਂ ਜਿਹੜੀਆਂ ਪਾਰਟੀਆਂ ਜਿਹੜੀਆਂ ਇਸ ਟਾਈਮ ਨਹੀਂ ਹੈਗੀਆਂ, ਉਹ ਇਕੱਠੀਆਂ ਹੋ ਕੇ ਇਸ ਦਾ ਵਿਰੋਧ ਕਰਨ ਤਾਂ ਕਿ ਇਕੱਠੇ ਹੋ ਕੇ ਕੋਈ ਹੱਲ ਨਿਕਲ ਸਕੇ?
ਬਿਲਕੁਲ ਜ਼ਰੂਰੀ ਹੈ, ਇੱਕ ਪਲੇਟਫਾਰਮ ਤੇ ਸਾਰੀ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ, ਕਿਉਂਕਿ ਆਪਾਂ ਉਹਨਾਂ ਲੋਕਾਂ ਲਈ ਇਕੱਠੇ ਹੋ ਰਹੇ ਜਿਹੜੇ ਆਪਾਂ ਨੂੰ ਅੱਗੇ ਲੈ ਕੇ ਜਾਂਦੇ, ਜਿਹੜੇ ਆਪਾਂ ਨੂੰ ਵੋਟਾਂ ਪਾਉਂਦੇ ਆ। ਮਾਇਨੇ ਨਹੀਂ ਰੱਖਦਾ ਕਿ ਉਹ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਆ, ਮਾਇਨੇ ਰੱਖਦਾ ਇਨਸਾਨੀਅਤ। ਇਨਸਾਨੀਅਤ ਇੱਥੇ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਪਲੇਟਫਾਰਮ ਤੇ ਹੋ ਕੇ ਇਨਸਾਨੀਅਤ ਦੇ ਤੌਰ ਤੇ ਲੋਕਾਂ ਦਾ ਸਾਥ ਦਈਏ ਜਿਨ੍ਹਾਂ ਦੇ ਘਰ ਉਹਨਾਂ ਤੋਂ ਛੀਨੇ ਜਾ ਰਹੇ ਆ।
ਗੱਲ ਆ ਕਿ ਪੰਜਾਬ ਦੀ ਕਿਸਾਨੀ ਤੇ ਅੱਗੇ ਕਿਉਂ ਖੁੱਲਦੀ ਹੈ? ਪਹਿਲਾਂ ਜਿਵੇਂ ਦੇਖਿਆ ਗਿਆ ਸੀਗਾ, ਦਿੱਲੀ ਦੇ ਵਿੱਚ ਧਰਨਾ ਲਗਾਇਆ ਗਿਆ ਕਿਸਾਨਾਂ ਵੱਲੋਂ, ਜਿਹੜੇ ਥੋਪੇ ਗਏ, ਬਿੱਲ ਥੋਪੇ ਗਏ ਸੀਗੇ।
ਕਿਉਂਕਿ ਮੈਨੂੰ ਲੱਗਦਾ ਕਿ ਕਿਸਾਨ ਭਰਾ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਸੌਫਟ ਟਾਰਗੇਟ ਹੈਗੇ ਆ ਪੰਜਾਬ ਦੇ, ਔਰ ਜਿੰਨਾ ਕਿਸਾਨੀ ਜਿਹੜੇ ਹੈਗੇ ਪੰਜਾਬ ਤੇ, ਉਹਨਾਂ ਕਾਰਨ ਹੀ ਕਾਰੋਬਾਰ ਚੱਲਦੇ ਆ। ਤੁਸੀਂ ਦੇਖੋ ਲੋਕਾਂ ਦੇ ਘਰ ਦੇ ਚੁੱਲ੍ਹੇ ਵਗਦੇ, ਕਿਤੇ ਨਾ ਕਿਤੇ ਜਿਹੜੇ ਇਹ ਸੌਫਟ ਟਾਰਗੇਟ ਜਿਹੜੇ ਹੈਗੇ ਆ, ਸਰਕਾਰਾਂ ਇਹਨਾਂ ਨਾਲ ਧੱਕਾ ਕਰ ਰਹੇ ਆ, ਬਹੁਤ ਹੀ ਗਲਤ ਹੈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਉਹ ਦਿਨ ਦੂਰ ਨਹੀਂ ਪੰਜਾਬ 'ਚ ਜਿਵੇਂ ਨਸ਼ਾ ਵੱਧ ਰਿਹਾ ਹੈ, ਅਨਇੰਪਲੋਇਮੈਂਟ ਆਲਰੇਡੀ ਹੈ ਔਰ ਹੋਰ ਵੱਧ ਜੂਗੀ ਜੇ ਇਹੀ ਹਾਲਾਤ ਰਹੇ।